ਅਸੀਂ ਇਸ ਵੇਲੇ ਜੀ ਮੰਡਾਲਾ ਤਾਜੋਵਾਲ ਖੜੇ ਹੈਗੇ ਆ ਨਵਾਂ ਸ਼ਹਿਰ ਵਿੱਚ। ਇੱਥੇ ਕੱਲ ਥੋੜੀ ਜਿਹੀ ਸਾਨੂੰ ਸੂਚਨਾ ਆਈ ਸੀ ਕਿ ਜਿਹੜਾ ਸਪਰ ਹੈਗਾ ਉਹਦੇ ਵਿੱਚ ਥੋੜੀ ਬਹੁਤੀ ਹਲਚਲ ਹੋਈ ਹੈਗੀ ਹੈ ਵਾਟਰ ਲੈਵਲ ਦੇ ਫਲਕਚੁਏਸ਼ਨ ਕਰਕੇ। ਕੱਲ ਰਾਤੀ ਇੱਥੇ ਸਾਰੀ ਸਟਰੈਂਥਨਿੰਗ ਵਗੈਰਾ ਕਰ ਦਿੱਤੀ ਗਈ ਸੀ ਕਿ ਪਿੰਡ ਦੇ ਲੋਕਾਂ ਦੇ ਨਾਲ ਰਲ ਕੇ। ਉਸ ਦੇ ਬਾਵਜੂਦ ਵੀ ਸਵੇਰੇ ਥੋੜਾ ਜਿਹਾ ਪਾਣੀ ਦੇ ਪ੍ਰਭਾਵ ਕਰਕੇ ਜੋ ਹੈ ਸਪਰ ਦਾ ਪੋਰਸ਼ਨ ਜਿਹੜਾ ਹੈਗਾ ਉਹ ਥੋੜਾ ਸਬਸਾਈਡ ਹੋਇਆ ਹੈਗਾ। ਸੋ ਉਹਦੀ ਜਿਹੜੀ ਹੈਗੀ ਹੈ ਸਟਰੈਂਥਨਿੰਗ ਦਾ ਜਿਹੜਾ ਕੰਮ ਹੈਗਾ ਇੱਥੇ ਚੱਲ ਰਿਹਾ ਹੈਗਾ। ਜਿਹੜੇ ਵੀ ਆਲ ਅਵੇਲੇਬਲ ਰਿਸੋਰਸਸ ਵਗੈਰਾ ਇੱਥੇ ਚਾਹੀਦੇ ਸੀਗੇ, ਉਹ ਸਾਰੇ ਇੱਥੇ ਹੈਗੇ ਨੇ। ਪਿੰਡ ਦੇ ਲੋਕੀ ਬਹੁਤ ਵੱਡੀ ਤਾਦਾਦ ਦੇ ਵਿੱਚ ਇੱਥੇ ਸਾਰੇ ਆਏ ਹੋਏ ਹੈਗੇ ਨੇ। ਕੰਮ ਚੱਲ ਰਿਹਾ ਹੈਗਾ ਤੇ ਸਿਚੁਏਸ਼ਨ ਜਿਹੜੀ ਹੈਗੀ ਉਹ ਅੰਡਰ ਕੰਟਰੋਲ।
तो ये पानी के प्रेशर इसको बहा लिया और ये बहेगा तो फिर इधर फिर ज़्यादा हो जाएगा।
क्या कह रहे हो? नहीं, आप एक्स्ट्रा कुछ मत करना। अभी जो भी आप एक्स्ट्रा डालोगे ना, यहाँ पे गहराई कितना है? काफ़ी ज़्यादा है। तो आप जितना डालोगे वो नीचे नीचे जाता है। आपने 30 फीट से सेकंड ऊपर स्टार्ट कर रहे हो आप। यहाँ पे क्या है कि आपके यहाँ ऑलरेडी बना हुआ है।
इस बीच में
जगह को प्रोटेक्ट करोगे।